ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ। ਜੇਠ ਹਾੜ੍ਹ ਦੀਆਂ ਧੁੱਪਾਂ ਤੋਂ ਬਾਅਦ ਜਦੋਂ ਬਾਰਿਸ਼ਾਂ ਹੋਈਆਂ ਤਾਂ ਜੰਗਲ ਵਿੱਚ ਹਰ ਪਾਸੇ ਹਰੇ-ਹਰੇ ਘਾਹ ਨੇ ਹਰਿਆਲੀ ਦੀ ਚਾਦਰ ਵਿਛਾ ਦਿੱਤੀ। ਇੱਕ ਹਿਰਨ ਜੰਗਲ ਵਿੱਚ ਹਰਾ-ਹਰਾ ਘਾਹ ਦੇਖ ਕੇ ਬਹੁਤ ਖੁਸ਼ ਸੀ। ਘਾਹ ਨੂੰ ਦੇਖ ਕੇ ਉਸਦੀ ਤੇ ਉਸਦੇ ਸਾਥੀਆਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ। ਅੱਜ ਉਹ ਜੰਗਲ ਵਿੱਚ ਘਾਹ ਚਰਦਾ-ਚਰਦਾ ਖੁਸ਼ੀ ਨਾਲ ਚੁੰਘੀਆਂ ਭਰਦਾ ਕਦੇ ਇੱਧਰ ਦੌੜ ਜਾਂਦਾ, ਕਦੇ ਉੱਧਰ ਦੌੜ ਜਾਂਦਾ। ਉਹਨੂੰ ਲੱਗ ਰਿਹਾ ਸੀ ਜਿਵੇਂ ਉਸਦੀ ਰੋਜ਼-ਰੋਜ਼ ਦੀ ਭਟਕਣ ਖਤਮ ਹੋ ਗਈ ਹੋਵੇ। ਉਹ ਪੇਟ ਭਰ ਕੇ ਘਾਹ ਖਾਣਾ ਚਾਹੁੰਦਾ ਸੀ। ਉਹ ਖੁਸ਼ੀ-ਖੁਸ਼ੀ ਘਾਹ ਚਰਦਾ ਤੇ ਮੂੰਹ ਉੱਪਰ ਕਰਕੇ ਰੱਬ ਦਾ ਸ਼ੁਕਰ ਅਦਾ ਕਰਦਾ। ਪਰ ਉਸਦੀ ਖੁਸ਼ੀ ਦੀ ਉਮਰ ਜ਼ਿਆਦਾ ਲੰਬੀ ਨਹੀਂ ਸੀ। ਉਸਨੇ ਦੇਖਿਆ, ਦੂਰੋਂ ਇੱਕ ਸ਼ੇਰ ਉਸਦੇ ਵੱਲ ਤੇਜ਼ੀ ਨਾਲ ਆ ਰਿਹਾ ਸੀ। ਸਹੀ ਸਮੇਂ ਤੇ ਹਿਰਨ ਨੇ ਪੂਰੇ ਜ਼ੋਰਾਂ ਨਾਲ ਭੱਜਣਾ ਸ਼ੁਰੂ ਕੀਤਾ ਤਾਂ ਕਿ ਉਹ ਸ਼ੇਰ ਤੋਂ ਦੂਰ ਜਾ ਸਕੇ। ਸ਼ੇਰ ਆਪਣੀ ਭੁੱਖ ਮਿਟਾਉਣ ਲਈ ਉਸਦੇ ਪਿੱਛੇ ਭੱਜ ਰਿਹਾ ਸੀ, ਨਾਲੇ ਰੱਬ ਨੂੰ ਯਾਦ ਕਰ ਰਿਹਾ ਸੀ ਕਿ ਹੇ ਰੱਬਾ, ਬੜੇ ਦਿਨਾਂ ਤੋਂ ਭੁੱਖਾ ਇੱਧਰ-ਉੱਧਰ ਭਟਕ ਰਿਹਾ ਹਾਂ। ਅੱਜ ਹਿਰਨ ਮੇਰੇ ਹੱਥ ਆ ਜਾਵੇ ਤਾਂ ਇਸ ਨੂੰ ਖਾ ਕੇ ਮੈਂ ਵੀ ਆਪਣਾ ਢਿੱਡ ਭਰ ਲਵਾਂ, ਮੇਰੀ ਭਟਕਣ ਵੀ 2-4 ਦਿਨਾਂ ਲਈ ਖਤਮ ਹੋ ਜਾਵੇ। ਉਧਰ ਹਿਰਨ ਵੀ ਰੱਬ ਅੱਗੇ ਅਰਦਾਸ ਕਰ ਰਿਹਾ ਸੀ ਕਿ ਹੇ ਰੱਬਾ, ਬੜੇ ਦਿਨਾਂ ਤੋਂ ਭਟਕਣਾ ਤੋਂ ਬਾਅਦ ਅੱਜ ਕਿਤੇ ਵਧੀਆ ਘਾਹ ਖਾਣ ਨੂੰ ਮਿਲਿਆ ਸੀ, ਪਰ ਅੱਜ ਇਹ ਸ਼ੇਰ ਪਿੱਛੇ ਪੈ ਗਿਆ ਹੈ। ਮੈਨੂੰ ਲੱਗਦਾ ਹੈ ਕਿ ਮੈਂ ਆਪਣੀ ਜਾਨ ਵੀ ਗਵਾ ਲੈਣੀ ਹੈ। ਇੰਨੇ ਚਿਰ ਨੂੰ ਸ਼ੇਰ ਨੇ ਇੱਕ ਲੰਮੀ ਛਲਾਂਗ ਮਾਰੀ ਤਾਂ ਕਿ ਹਿਰਨ ਨੂੰ ਫੜ ਸਕੇ, ਪਰ ਐਨ ਵਕਤ ਤੇ ਹਿਰਨ ਨੇ ਦੂਸਰੀ ਦਿਸ਼ਾ ਵੱਲ ਛਾਲ ਮਾਰੀ ਤੇ ਸ਼ੇਰ ਦੇ ਵਾਰ ਤੋਂ ਬਚ ਕੇ ਜੰਗਲ ਵਿੱਚ ਅਲੋਪ ਹੋ ਗਿਆ। ਇੱਧਰ ਸ਼ੇਰ ਨੇ ਜਦੋਂ ਦੇਖਿਆ ਕਿ ਹਿਰਨ ਉਸਦੇ ਹੱਥੋਂ ਨਿਕਲ ਗਿਆ ਹੈ ਤਾਂ ਸ਼ੇਰ ਬਹੁਤ ਨਿਰਾਸ਼ ਹੋਇਆ ਤੇ ਢਿੱਲਾ ਜਿਹਾ ਹੋ ਕੇ ਖੜ੍ਹ ਗਿਆ। ਪਰ ਹੁਣ ਕੁਝ ਨਹੀਂ ਸੀ ਹੋ ਸਕਦਾ। ਹੁਣ ਸ਼ੇਰ ਨੂੰ ਪਤਾ ਲੱਗ ਗਿਆ ਸੀ ਕਿ ਢਿੱਡ ਭਰਨ ਲਈ ਮੈਨੂੰ ਅਜੇ ਹੋਰ ਭਟਕਣਾ ਪਵੇਗਾ, ਕਿਉਂਕਿ ਜਦੋਂ ਢਿੱਡ ਭਰ ਜਾਵੇਗਾ ਫੇਰ ਖਾਲੀ ਹੋ ਜਾਵੇਗਾ। ਇਸ ਨੂੰ ਬਾਰ-ਬਾਰ ਭਰਨ ਵਾਸਤੇ ਮੈਨੂੰ ਰੋਜ਼-ਰੋਜ਼ ਭਟਕਣਾ ਪਵੇਗਾ। ਇਹ ਸੋਚਦਾ-ਸੋਚਦਾ ਸ਼ੇਰ ਜੰਗਲ ਵਿੱਚ ਕਿਧਰੇ ਗੁੰਮ ਹੋ ਗਿਆ। ਉਧਰ ਹਿਰਨ ਵੀ ਜਾਨ ਬਚਾ ਕੇ ਖੁਸ਼ ਸੀ, ਪਰ ਉਹ ਵੀ ਸੋਚ ਰਿਹਾ ਸੀ ਕਿ ਜਦੋਂ ਤੱਕ ਜ਼ਿੰਦਗੀ ਹੈ ਉਦੋਂ ਤੱਕ ਇਹ ਭਟਕਣਾ ਖਤਮ ਨਹੀਂ ਹੋਵੇਗੀ। ਸੋ ਇਨਸਾਨ ਵੀ ਕਈ ਵਾਰੀ ਭਟਕਣਾ ਖਤਮ ਕਰਨ ਲਈ ਪਾਪ ਵੀ ਕਰ ਜਾਂਦੇ ਹਨ, ਪਰ ਇਨਸਾਨ ਨੂੰ ਭਟਕਣਾ ਨਹੀਂ ਚਾਹੀਦਾ, ਸਗੋਂ ਸੰਘਰਸ਼ ਕਰਨਾ ਚਾਹੀਦਾ ਹੈ। ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ।